ਇਸ ਸ਼ਖਸ ਦੇ ਵੱਲੋਂ ਭਾਨਾ ਸਿੱਧੂ ਨੂੰ ਖੁੱਲ੍ਹਾ ਚੈਲੰਜ ਕੀਤਾ ਗਿਆ ਹੈ ਤੇ ਤੁਸੀਂ ਵੀ ਸਮਾਂ ਨਾ ਗਵਾਉਂਦੇ ਇਸ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਕਿ ਇਹ ਹੋਰ ਲੋਕਾਂ ਤੱਕ ਪਹੁੰਚ ਸਕੇ।
ਤੂੰ ਜਾਣਦਾ ਨਹੀਂ, ਭਾਨਾ ਸਿੱਧੂ ਦਾ ਫੋਨ ਆਇਆ ਯਾਰ, ਸੀਐਮ ਡਰਦਾ ਹੋਣਾ। ਵੀਰ, ਚੰਡੀਗੜ੍ਹ ਪ੍ਰਸ਼ਾਸਨ ਤੇ ਕਿਸੇ ਸੀਐਮ ਦਾ, ਕਿਸੇ ਅਦਰ ਮਿਨਿਸਟਰ ਦਾ, ਕਿਸੇ ਹੋਰ ਦਾ ਕੋਈ ਜ਼ੋਰ ਨਹੀਂ ਹੈ। ਅਗਰ ਚੰਡੀਗੜ੍ਹ 'ਚ ਵੜਨਾ ਤਾਂ ਸੋਚ ਸਮਝ ਕੇ ਆਵੀਂ। ਸਾਡੀ ਐਸੋਸੀਏਸ਼ਨ ਟੀਮ ਨੇ ਆਲਰੇਡੀ ਗਵਰਨਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਸਾਡੇ ਇੱਥੋਂ ਦੇ ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦੇ ਦਿੱਤਾ ਵਾ। ਸੈਕਿੰਡ ਥਿੰਗ, ਅਸੀਂ ਇੱਕ ਹੋਰ ਰੁਖ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੀਆਈਏ ਸਟਾਫ ਲੁਧਿਆਣੇ ਨੇ ਤੇਰੇ ਨਾਲ ਕੀਤਾ ਸੀ, ਤੈਨੂੰ ਸ਼ਾਇਦ ਯਾਦ ਹੋਣਾ, ਤੇਰੀਆਂ ਲੱਤਾਂ ਤੇ ਤੇਰੀਆਂ ਅੱਖਾਂ ਤੋਂ ਪੁੱਛ, ਤੇਰਾ ਹੁਣ ਤੱਕ ਹੋ ਕੀ ਰਿਹਾ ਹੈ, ਤੈਨੂੰ ਕਿੱਦਾਂ ਦਰਦ ਹੁੰਦੇ ਐ, ਤੂੰ ਨਸ਼ਾ ਕਿਉਂ ਕਰਦਾ? ਕਿਉਂਕਿ ਤੂੰ ਗਲਤ ਆ। ਅਗਰ ਤੂੰ ਸਹੀ ਹੁੰਦਾ, ਕਿਸੇ ਦੀ ਹਿੰਮਤ ਆ, ਤੈਨੂੰ ਕੋਈ ਆ ਕੇ ਹੱਥ ਲਾ ਦਿੰਦਾ? ਇੱਕ ਤੈਨੂੰ ਹੋਰ ਬੇਨਤੀ ਕਰਨਾ ਚਾਹਨਾ, ਹੁਣ ਇਸ ਤੋਂ ਬਾਅਦ ਜਿਹੜੀ ਤੇਰੀ ਜਾਇਦਾਦ ਤੇਰੇ ਕੋਲ 2 ਕਿੱਲੇ, 2.5 ਕਿੱਲੇ ਜ਼ਮੀਨ ਤੋਂ ਬਾਅਦ ਅਗਰ ਤੂੰ ਅੱਜ ਦੋ ਦੋ ਤਿੰਨ ਤਿੰਨ ਗੱਡੀਆਂ, ਅਗਰ ਤੂੰ ਫੋਰਨਾਂ 'ਚ ਘੁੰਮਦਾ ਫਿਰਦਾ, 15-15, 20-20 ਲੱਖ ਦੀਆਂ ਕੋਰਟਾਂ 'ਚ ਐਫਡੀਆਂ, ਵੀਰ ਮੇਰਿਆ, ਕਿੱਥੋਂ ਆ ਗਈਆਂ?